ਓਏ ਆ ਫੜ ਆ ਲੈ, ਉਹ ਚਾਰ ਦੀ ਆ ਲੈ।
ਯਾਰ ਮੈਂ
ਆ ਫੜ।
ਕਾਹਦਾ ਸੌਦਾ ਵੀਰੇ?
ਪਾਠ ਦਾ ਹੁੰਦਾ ਯਾਰ।
ਇੱਕ ਹੀ ਗੱਲ ਕਰਦੇ।
ਚਲੋ ਬਾਅਦ ਚ ਵਿਖਾ ਦਿਆਂਗੇ ਪੱਠ, ਕੋਈ ਨਹੀਂ।
ਪੰਤਾਲੀ ਸੌ ਚ ਲਿਖਾਈ ਕਹਿੰਦਾ।
ਫੜ ਯਾਰ ਤੂੰ ਚਾਰ ਹਜ਼ਾਰ ਚ ਚੱਲ।
ਆ ਫੜ ਫੜ।
ਨਹੀਂ ਯਾਰ, ਚਾਰ ਹਜ਼ਾਰ।
ਆ ਲੈ।
ਸੌ ਦੋ ਸੌ ਭਰਾਵਾ ਕੁਛ ਨਹੀਂ ਹੁੰਦਾਗਾ।
ਚਾਰ ਦੋ ਉਹੀ ਅਠੱਤੀ ਸੌ ਹੀ ਤਾਂ ਫਿਰ ਰਹਿ ਗਈ, ਦੋ ਸੌ ਦਾ ਖਰ ਬੋਲਾ ਜਾਵੜੀ।
ਚਾਰ ਹੀ ਕਿਹਾ।
ਓਏ ਚਾਰ ਮੈਂ ਨਹੀਂ ਨਾ ਆਖਿਆ ਚਾਰ। ਮੈਂ ਚਾਰ ਸੌ, ਮੈਂ ਤੈਨੂੰ ਪੰਤਾਲੀ ਸੌ ਅਭੀ ਪੰਤਾਲੀ ਸੌ ਲਿਖਾਈ ਮੈਂ ਕਰਾ।
ਇਹ ਪੰਤਾਲੀ ਸੌ ਚ ਲਿਖਾਈ ਕਹਿੰਦਾ।
ਕਿਹੜੇ ਪਿੰਡੋਂ ਆਏ ਬਾਈ?
ਬਾਈਬਲ ਕਰਾ ਦੋ ਬਾਈ।
ਕਿਹੜੀ ਪੱਠ ਆ? ਦੱਸਿਓ ਕਿਹੜੀ ਪੱਠ ਆ?
ਆਹ ਖੜੀ।
ਉਹ ਬੰਨੀ ਖੜੀ ਜਿਹੜੀ। ਲਓ ਵੀ ਮਿੱਤਰੋ, ਆਹ ਪੱਠ ਦਾ ਸੌਦਾ ਚੱਲੀ ਜਾਂਦਾ, ਪੰਤਾਲੀ ਸੌ ਮੰਗਿਆ ਬਾਈ ਨੇ ਤੇ ਬਾਈ ਚਾਰ ਹਜ਼ਾਰ ਲਾਤਾ।
ਚਾਰ ਨਹੀਂ ਬਾਈ, ਦੋ ਸੌ ਘੱਟ ਲਾਇਆ।
ਦੋ ਸੌ ਘੱਟ ਚਾਰ ਹਜ਼ਾਰ ਦੇ ਯਾਰ, ਫੇਰ ਤਾਂ ਹੱਕ ਬਣਦਾ ਦੇਣ ਦਾ।
ਬਾਈ ਮੈਂ ਇਹਨੂੰ ਆਖਿਆ ਲਿਖਾਈ ਮੈਂ ਕਰਾ ਦੇਣਾ ਪੰਤਾਲੀ ਸੌ ਰੁਪਏ ਦੀ, ਮੈਂ ਜਾਇਜ਼ ਮੈਂ ਲਿਖਾਈ ਕਰਾਉਣਾ।
ਫਿਰ ਤਰਤਾਲੀ ਸੌ ਦੀ ਪੈਂਦੀ। ਉਹ ਪੂਰੇ ਚਾਰ ਦੀ ਯਾਰ, ਆਪੋ ਆਪਣੀ ਲਿਖਾਈ।
ਚੱਲ ਆਪੇ ਆਪ।
ਨਹੀਂ ਨਹੀਂ, ਆਪਣੇ ਚਾਰ ਨਹੀਂ।
ਮੰਨ ਜਾ ਯਾਰ।
ਇੱਕ ਮਿੰਟ, ਮੇਰੀ ਸੁਣ ਲੈ ਗੱਲ।
ਹੂੰ।
ਚੱਲ ਲਿਖਾਈ ਆਪਣਾ ਆਪਣੀ ਬਿਆਲੀ ਸੌ ਰੁਪਿਆ ਦੇ ਦੇ।
ਨਹੀਂ, ਤੈਨੂੰ ਹੁਣ ਬਾਈ ਉਹਨਾਂ ਨੂੰ ਪੁੱਛਿਆ ਨਹੀਂਗਾ।
ਨਹੀਂ ਫਿਰ ਮੈਂ ਵੀ ਤੈਨੂੰ ਆਖਿਆ, ਮੈਂ ਵੀ ਘੱਟ ਗਿਆ ਫਿਰ।
ਆਪਾਂ ਪੁੱਛਿਆ ਨਹੀਂ ਉਹਨਾਂ ਨੂੰ।
ਪੁੱਛਿਆ ਨਹੀਂ ਫਿਰ ਜਾਇ ਇਹ ਤਾਂ ਲਿਖਾਈ ਆਪਣਾ ਆਪਣੀ ਬਿਆਲੀ ਸੌ ਰੁਪਏ। ਮੈਂ ਮੈਂ ਕਹਿੰਦਾ ਹੀ ਨਹੀਂ ਯਾਰ, ਤੈਨੂੰ ਦੱਸ ਦਿੰਦਾ।
ਹੁਣ ਤਾਂ ਸੌਦਾ ਹੋਇਆ ਪਿਆ ਯਾਰ ਬਾਈ, ਕਿਉਂ ਭੱਜਦੇ ਆ?
ਕੋਈ ਨਹੀਂ ਫਿਰ ਬਾਈ, ਕੋਈ
ਹੂੰ ਅਵੇ ਆਹ ਪੱਠ ਬਿਆਲੀ ਸੌ ਦੀ ਆਂਦਾ ਬਾਈ ਤੇ ਬਾਈ ਚਾਰ।
ਪੈਸੇ ਲਾ ਦੇ ਵੀ ਮੈਂ ਹੁੰਦਾ ਬਾਈ। ਆ ਫੜ।
ਕਿੰਨੇ?
ਆਪਣਾ ਆਪਣੀ ਲਿਖਾਈ ਹੈਗੀ ਇਕਤਾਲੀ ਸੌ ਦੀ।
ਨਹੀਂ ਯਾਰ, ਹੁਣ
ਉਹ ਹੁਣ ਠੀਕ ਆ ਯਾਰ। ਲਓ ਵੀ ਮਿੱਤਰੋ ਪੱਠ ਬਾਈ ਕਿਹੜੇ ਪਿੰਡੋਂ? ਬਹਿਬਲੋਂ ਆਏ ਆ। ਤੇ ਇਹ ਬਿਆਲੀ ਸੌ ਦੀ ਵੇਚਤੀ?
ਇਕਤਾਲੀ ਸੌ ਦੀ।
ਇਕਤਾਲੀ ਸੌ ਦੀ। ਦਿਓ ਪੈਸੇ ਬਾਈ। ਲਓ ਵੀ ਆਹ ਪੱਠ ਆ, ਤੁਹਾਨੂੰ ਦਿਖਾ ਦਿੰਦੇ ਹਾਂ, ਸੌਦਾ ਸਿਰੇ ਚੜ ਗਿਆ। ਪਹਿਲਾ ਸੌਦਾ bargari bakramandi ਦਾ। ਲਓ ਵੀ ਸੱਜਣੋ, ਪਹਿਲਾ ਸੌਦਾ bargari bakramandi ਦਾ ਸਿਰੇ ਚੜ ਗਿਆ। ਹਰ ਬੁੱਧਵਾਰ ਦੋਸਤੋ ਇੱਥੇ ਇਹ ਮੰਡੀ ਲੱਗਦੀ ਆ। ਬਾਈ ਬਾਈਬਲ ਤੋਂ ਆਇਆ ਸੀਗਾ ਪੱਠ ਲੈ ਕੇ ਇਹ। ਬਾਈ ਖਰੀਦਣ ਵਾਲੇ ਦਾ ਪਿੰਡ ਕਿਹੜਾ? ਆਹੀ ਪਿੰਡ ਆ ਜੀ। ਠੀਕ ਆ ਜੀ।
ਆ ਪੰਜ ਸੌ ਆ ਆਪਣਾ ਅੱਧ ਫੜਾ।
ਬਾਈ ਛੱਡ ਦੇ ਤਾਂ ਹੁਣ ਤਾਂ ਛੱਡ ਦੇ ਦੀ ਯਾਰ।
ਆ ਲੈ ਮੋੜ ਦੀ ਬਾਕੀ ਬਾਈ ਯਾਰ, ਉੱਥੋਂ ਲਿਖਾਈ ਕਰਾ ਕੇ ਯਾਰ।
ਪੰਤਾਲੀ ਸੌ ਦੇਤਾ ਬਾਈ ਨੂੰ। ਠੀਕ ਆ।
ਇਹ ਇਕਤਾਲੀ ਸੌ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਸੌਦਾ ਕਰਨ ਦੇ ਲਈ। ਅਗਲਾ ਸੌਦਾ ਵੀ ਤੁਹਾਨੂੰ ਇਸੇ ਤਰ੍ਹਾਂ ਦੋਸਤੋ ਦਿਖਾਵਾਂਗੇ, ਜੁੜੇ ਰਹੋ ਆਪਣੇ ਨਾਲ।
ਇਹਦੇ ਵਾਂਗੂ ਇਸ ਕਰਕੇ ਪੰਜ ਹਜ਼ਾਰ ਤੁਹਾਨੂੰ ਮਿਲ ਜੂਗੀ?
ਨਹੀਂ, ਧੱਕਾ। ਕਿਹੜੇ ਪਿੰਡੋਂ ਲਿਆਂਦੀ ਬਾਈ? ਆਹੀ ਪਿੰਡ ਹੈ। ਖਰਚਾ ਖੁਰਚਾ ਨਹੀਂ ਪਿਆ?
ਆ ਲੈ।
ਬੋਲ ਬਾਈ।
ਬਈ ਤੂੰ ਹੀ ਕਹਿ ਦੇ।
ਬੋਲੀ ਚ ਬੋਲ ਦੇ, ਬੋਲੀ।
ਲਾ ਦੇ, ਲਾ ਦੇ।
ਉਹਦੇ ਉੱਤੇ ਪਾਉ।
ਸਹੀ ਗੱਲ ਕਰੀਏ।
ਹੂੰ।
ਸੱਤ ਹਜ਼ਾਰ ਦੇ ਨਹੀਂ ਕੋਈ ਯਾਰ।
ਹੂੰ ਫੇਰ ਕਿਵੇਂ ਹੋਊਗੀ?
ਕੋਲੇ ਤਾਂ ਖੜ ਜਾ ਤੂੰ।
ਥੱਲੇ ਉਤਰਿਆ ਦਸ ਤੋਂ।
ਤੂੰ ਜਾਣਦਾ ਡੇਲੀ ਮੈਨੂੰ।
ਦਸ ਤੋਂ ਥੱਲੇ ਉਤਰਿਆ ਜੇ ਵੇਚਣ ਆਇਆ ਤਾਂ।
ਦਸ ਉੱਤੇ ਹੋਊਗੀ ਭੀਮਾ ਜੀ।
ਹੈ
ਦਸ ਤੋਂ ਉੱਤੇ।
ਇਹ ਇਹ ਤਾਂ ਉਹੀ ਗੱਲ ਫੜ ਕੇ ਬਹਿ ਜਾਣਗੇ।
ਸਿੱਧੀ ਗੱਲ।
ਛੋਟੇ ਵਾਲੀ ਗੱਲ।
ਦਸ ਤੋਂ ਥੱਲੇ ਵਾਲਾ, ਦਸ ਤੋਂ ਉੱਤੇ।
ਐ ਨਾ ਧੱਕਾ ਨਾ ਕਰ।
ਥੱਲੇ ਆ ਜਾ ਫਿਰ, ਦਸ ਤੋਂ ਰਹਿਣ ਦੇ।
ਨਹੀਂ, ਦਸ ਤੋਂ ਉੱਤੇ ਹੋਊਗਾ।
ਹੂੰ।
ਉਹ ਹੈ ਕਿਹੜੇ ਦੀ?
ਇਹਨੂੰ ਪੁੱਛ ਲਈ।
ਆ ਲੈ ਫੜ ਯਾਰ, ਘੱਟ ਨਹੀਂ ਆਉਂਦਾ ਮੈਂ ਵੀ।
ਪਝੱਤਰ ਸੌ ਦੀ ਹੋ ਗਈ। ਪੰਜ ਸੌ ਪੁੱਛਿਆ ਤੋਂ ਬਿਨਾ ਪਾਤਾ ਤੂੰ।
ਇਹ ਤਾਂ ਖੜਦੇ ਨਹੀਂ ਇੱਥੇ।
ਯਾਰ ਇੰਨਾ
ਉੱਥੇ ਆਓ ਸੁੱਕੇ ਜੇ ਥਾਂ 'ਚ ਯਾਰ।
ਸੁੱਕੇ ਨੂੰ ਤਾਂ ਇੱਥੇ ਖੜੇ ਆ ਸਾਰੇ।
ਇੱਥੇ ਆ ਜਾ।
ਉਹ ਡੋਡ ਵਾਲੇ ਇੱਥੇ ਆਇਆ।
ਆ ਜਾ ਯਾਰ ਬਾਈ, ਕਿਉਂ ਧੱਕਾ ਕਰਦਾ? ਚੱਲ ਗਿਣਦੇ ਯਾਰ।
ਫੜ।
ਫੜ ਤਾਂ ਸਹੀ, ਪੈਸੇ ਤਾਂ ਫੜ ਤੂੰ।
ਤਿੰਨ ਚਾਰ, ਮੈਂ ਕਿੰਨਾ ਵੀ ਕਹਦਾ ਮੰਨਣਾ ਫਿਰ ਵੀ ਨਹੀਂ ਆਣਾ। ਪੰਜ, ਤੂੰ ਮੈਂ ਕੀ ਕਿਹਾ ਤੂੰ?
ਆਪਰਾ ਸੌਦਾ ਕਰਾਉਣ
ਮਾਜੀ।
ਸੱਤ, ਅੱਠ ਕਿਹਾ।
ਨਹੀਂ
ਨਾਸਰ ਦੀ, ਨਾਸਰ ਦੀ ਹੁੰਦੀ ਹੈ ਕਿ ਨਹੀਂ ਹੁੰਦੀ? ਗੱਲਾਂ ਦੋ।
ਇੱਕ ਨੋਟ ਹੋਰ ਫੜਾ ਦੇ ਯਾਰ।
ਨਹੀਂ ਹੁਣ ਫਿਰ ਨਹੀਂ ਮੰਨ- ਉਹ ਯਾਰ ਹੁਣ ਇਹ
ਅੱਠ ਅੱਠ ਫੜਾਉਂਦਾ ਸੀ ਤੂੰ।
ਅੱਠ ਫੜਾ ਕੇ ਨੌ ਕਰ
ਨੌ ਕਰਤਾ।
ਫੇਰ ਦੇ ਯਾਰ, ਤੂੰ ਖੋਲ ਲਿਆ ਗਿਣ ਪੈਸੇ।
ਤੇਰੇ ਵਾਸਤੇ ਕਾਲਾ ਦੱਸਦੀ ਹੈ ਪੂਰੀ।
ਹੁਣ ਉਦੋਂ ਬਾਅਦ ਹੁਣ ਤਾਂ ਤੇਰਾ ਟਾਈਮ ਆ, ਉਦੋਂ ਬਾਅਦ ਮੈਂ ਕਹਿਣਾ ਯਾਰ ਮੇਰੀ ਗੱਲ ਨਹੀਂ।
ਓ ਯਾਰ।
ਨਹੀਂ ਉਹ ਤਾਂ ਮਰਜ਼ੀ ਰਹਿ ਗਈ ਕਾਲੇ, ਮੇਰੀ ਗੱਲ ਸੁਣ।
ਦੇ ਦੇ ਯਾਰ ਅੰਕਲ, ਕਿਉਂ ਐਵੇਂ ਭਜਾਈ ਜਾਂਦਾ?
ਹਜ਼ਾਰ ਮੈਨੂੰ ਪਤਾ ਮੰਨਣਾ ਤਾਂ ਹੈ ਨਹੀਂ ਗਾ।
ਦਸ ਲਊਂਗਾ ਤਰਦਾ, ਲਿਖਾਈ ਅੱਧੋ ਦੀ ਹੋਊਗੀ, ਅੱਧੀ ਤੇਰੀ।
ਮੈਂ ਹੁਣ ਤੈਨੂੰ ਨੌ ਹਜ਼ਾਰ ਕਿਉਂ ਲਾਇਆ? ਮੈਨੂੰ ਪਤਾ ਤੂੰ ਰਿੜ ਕੇ ਪਸ਼ੂ ਦਿੰਨਾ ਹੈਗਾ, ਲਮਕਾ ਲੇਗਾ, ਉਹ ਦੂਜਾ ਕਰ ਲੇਗਾ, ਪਹਿਲਾਂ ਨਹੀਂ ਮੰਨਦਾ ਤੂੰ।
ਦੇ ਦੇ, ਸਹੀ ਆ ਪੈਸੇ।
ਮੈਂ ਤੁਹਾਨੂੰ ਪਾਉਂਦਾ ਦੋ ਸੌ ਪਾਤਾ, ਲਿਖਾਈ ਮੇਰੀ ਆ ਸਾਢੇ ਅੱਠ ਕਰਤਾ।
ਯਾਰ ਹਜ਼ਾਰ ਰੁਪਇਆ ਮੈਂ ਪੱਲਿਓਂ ਪਾ ਦਿਆਂ ਯਾਰ, ਪੱਲਿਓਂ ਪਾਵਾਂ ਮੈਂ?
ਹੈਂ।
ਸੱਤ ਮਰੇ ਆ।
ਤੈਨੂੰ ਕਿਹੜਾ ਪਤਾ? ਗੁਰਪ੍ਰੀਤ ਨੂੰ ਪਤਾ ਸਾਰਾ।
ਪੈ ਜਾਂਦੇ।
ਸੱਤ ਮਰੇ ਆ, ਦਿਖਾਵਾਂ ਤੈਨੂੰ ਕੱਲੇ ਕੱਲਾ?
ਚੱਲ ਯਾਰ ਲਿਖਾਈ ਦੇ ਦੀ ਤੂੰ, ਲਿਆ ਗਿਣ ਪੈਸੇ।
ਨਹੀਂ ਨਹੀਂ ਨਹੀਂ।
ਉਹ ਲਿਖਾਈ ਕਰਾਈ ਜਾਂਦਾ ਉਹ ਤੋਂ ਮੈਂ।
ਤਰਦਾ ਲਊਂਗਾ ਦਸ।
ਮੈਂ ਹਜ਼ਾਰ ਕਟੂੰਗਾ ਫਿਰ ਲਾਉਣ ਲੱਗਿਆ। ਤੂੰ ਐ ਨਾ ਕਿ ਪਹਿਲਾਂ ਨੌ ਦਿੰਦਾ ਸੀਗਾ।
ਉਹ ਨੌ ਹਜ਼ਾਰ ਤੂੰ ਲੈ ਕੇ ਲਿਖਾਈ ਇਹ ਤੋਂ ਕਰਾ ਦਿੰਨੇ ਆ।
ਲਊਂਗਾ ਪੂਰਾ ਲਿਖਾਈ।
ਫਿਰ ਮੈਂ ਕੀ ਕਹੂੰਗਾ? ਮੈਂ ਅੱਠ ਲਾਉਂਗਾ, ਫਿਰ ਤੂੰ ਮੈਨੂੰ ਐ ਨਾ ਕਹੀਂ।
ਤੂੰ ਪੰਜ ਲਾ ਦੇ ਕਾਲੇ ਯਾਰ, ਮੈਨੂੰ ਕੋਈ ਦੁੱਖ ਨਹੀਂ ਗਾ।
ਮੋਗੇ ਕੋਲੇ ਅਸੀਂ ਗਏ ਪਿਓ ਪੁੱਤ, ਇੱਕ ਸੱਠ ਲਾਤਾ ਮਾਲ ਦਾ।
ਹਾਂ।
ਨਹੀਂ ਮੰਨਿਆ ਬੰਦਾ। ਕਰਦਿਆਂ ਅਗਲਾ ਸੀ ਮੋੜਾ ਏ ਅੱਠਾਂ ਦਾ ਕਹਿੰਦਾ ਬਈ ਹਜੂਰ ਸਾਹਿਬ ਮਾਲ ਲੈ ਲਾ। ਮੈਂ ਕਿਹਾ ਬਈ ਇੱਕ ਚਾਲੀ ਦਾ।
ਹਾਂ।
ਮੈਂ
ਕਸਮੀ ਉਹ ਗੱਲ ਇੱਕ ਸਾਢੇ ਬਿਆਲੀ ਦਾ ਲਿਆ
ਲੱਗੇ ਮੈਨੂੰ।
ਹਾਂ।
ਗੁੱਟੀ ਦੀ ਮੈਂ ਲਈ ਇਹ ਤੇ ਦੋ ਡੂਢ ਮਹੀਨਾ ਹੋ ਗਿਆ ਮੈਨੂੰ ਸਾਂਭ ਦੇ ਨੂੰ ਆਪ।
ਓ ਯਾਰ ਫਿਰ ਤੂੰ ਮਹਿੰਗਾ ਲੈ ਲਿਆ।
ਤੂੰ ਉੱਚੀ ਚੱਕ ਲਈ ਨਾ।
ਰੰਗ ਵੀ ਨਹੀਂ, ਢੰਗ ਵੀ ਨਹੀਂ।
ਸਿੱਧੀ ਗੱਲ ਹੈ।
ਕਰ ਯਾਰ ਕਾਲਿਆ ਯਾਰ, ਨਵੇੜ ਯਾਰ।
ਪਰਚੀ ਕਰਾ ਦੇਣਾ, ਫੜ ਲੈ ਭੂਮੇ ਨਾਲ।
ਨਹੀਂ ਨਹੀਂ ਨਾ।
ਜਾ।
ਓ ਯਾਰ ਹੁਣ
ਨਹੀਂ ਹੋਣਾ ਯਾਰ।
ਉਹ ਕੋਈ ਨਹੀਂ, ਹਜੇ ਤਾਂ ਗੱਲ ਸੁਣ।
ਕੇ ਦਿੰਨਾ ਗੱਲ। ਉਹ ਬਥੇਰੇ ਰੋਜ਼ ਹੀ ਕਹਿੰਦੇ ਤੁਹਾਡੇ ਵਰਗੇ ਰੋਜ਼ ਹੀ।
ਨਹੀਂ ਆਖੇ ਇਹ ਆਪਣਾ ਆਪਣਾ ਬੇਲੀ ਆ ਇਹ, ਸਹੀ ਆਪਣੀ ਮੰਨ ਜੂਗੇ ਯਾਰ।
ਉੱਨੀ।
ਲਓ ਵੀ ਇੱਕ ਆਹ ਪੱਠ ਦਾ ਸੌਦਾ ਤੁਹਾਨੂੰ ਦਿਖਾਉਣੇ ਆ। ਹਾਂ ਬਾਈ, ਕਿਹੜੇ ਪਿੰਡੋਂ ਲਿਆਂਦੀ ਆ? ਗੁਰੂ ਕੇ ਕੋਠੇ ਤੋਂ। ਆਪਣਾ ਕਿਹੜਾ ਪਿੰਡ ਆ ਬਾਈ? ਵਾਂਦਰ ਡੋੜ। ਕਿੰਨੇ ਦੀ ਲੈ ਲਈ ਇਹ ਬਾਈ? ਪੰਤਾਲੀ ਸੌ ਦੀ। ਪੈਸੇ ਆ ਗਏ? ਦੇ ਗਿਣ ਕੇ ਦੇ। ਪੱਠ ਵੀ ਤੁਹਾਨੂੰ ਦਿਖਾਉਣੇ ਆ।
ਸਾਰਾ ਮੀਟ ਵਾਲੇ ਕੰਮ ਤੋਂ ਤੋਰੀ ਵਿੱਚੋਂ ਯਾਰ, ਕੋਈ ਨਸਲਾ ਪਸ਼ੂ ਹੀ ਨਹੀਂ ਹੈਗਾ। ਹਾਂ।
ਲਓ ਵੀ ਆਹ ਪੱਠ ਆ ਤੇ ਲਿਖਾਈ ਆਪੋ ਆਪਣੀ ਆ। ਉਹ ਬਾਈ ਨੂੰ ਦੇ। ਪੰਤਾਲੀ ਸੌ ਦਾ ਸੌਦਾ ਹੋ ਗਿਆ।
ਬਸ ਮੈਂ ਆ ਬੰਦੇ ਨੂੰ ਪਤਾ।
ਆਏ ਨਾ ਅਸੀਂ ਫੇਰ ਵੀ ਆਉਣਾ, ਵੇਖ ਲਾ ਤੇ ਫਿਰ ਫੇਰ ਨਹੀਂ ਮਾਲ ਲੈਣਾ।
ਮੈਂ ਤੈਨੂੰ ਗੱਲ ਸਾਰਾ ਹੀ ਲੈ ਲੂ।
ਬਥੇਰਾ ਖੜਾ ਸਾਡੇ ਕੋਲ।
ਕਿਹੜਾ ਪਿੰਡ ਆ ਬਾਈ?
ਸਾਡਾ ਪਿੰਡ ਇੱਥੇ ਨਾਨਕਸਰ।
ਨਾਨਕਸਰ ਕਿਹੜੇ ਕਿਹੜੇ ਆ ਬਾਈ, ਦੱਸਿਓ ਜੀ ਨਾਗ ਬੱਕਰੇ।
ਲੈ ਲੂ ਇਕੱਠਾ ਹਮੇਸ਼ਾ ਦਾਨ ਦੇਖੀ। ਉਹ ਆ ਇੱਕ ਤਾਂ ਟੁੱਟੇ ਸਿੰਘ ਵਾਲਾ ਕਾਟੂ ਜਿਹਾ।
ਹੂੰ
ਇੱਕ ਆਹ ਆ ਗਿਆ ਨਿੱਕਾ ਜਿਹਾ।
ਠੀਕ, ਕਿੰਨੇ ਦਾ ਕਰਤਾ ਬਾਈ ਜੋੜਾ?
ਗਿਆਰਾਂ ਦਾ ਸੌਦਾ ਹੋ ਗਿਆ, ਪਰਚੀ ਆਪੋ ਆਪਣੀ ਆ। ਉਹ ਤਿੰਨਾਂ ਦੇ ਦੱਸ ਕੀ ਦੇ ਦਿਆ ਬਾਈ, ਉਹ ਦੰਦ ਦੇਖੀ ਲੈ
ਬੱਕਰੀਆਂ।
ਮੋਲ ਲਈ ਰਿਆ।
ਗਿਆਰਾਂ ਦਾ ਸੌਦਾ ਹੋ ਗਿਆ। ਆ ਬੱਕਰਾ ਇੱਕ ਤਾਂ ਡੱਬਾ ਤੇ ਇੱਕ ਉਹ ਟੁੱਟੇ ਸਿੰਘ
ਲੱਦਾ। ਆ ਕਿੰਨੇ ਦੇ ਦੇਣੇ ਤਿੰਨੇ ਪਸ਼ੂ?
ਉਹਦਾ ਵੀਹ ਮੁੱਲ ਹੈ।
ਹੂੰ ਬੱਕਰੇ ਦਾ ਦੋਨੇ ਉਹ ਕਿੰਨੇ ਦੇਣੇ ਆ? ਗੱਲ ਨਿਬੜਦੀ ਆ ਇੱਕੋ ਹੀ ਗੱਲ, ਵੀਹ ਦੇ ਪੰਜ ਦੋਨੇ। ਕਿੰਨੇ ਦੇ ਦੇਣੇ ਆ? ਦੇਣੇ ਕਿੰਨੇ ਦੇ ਆ? ਇੱਕ ਗੱਲ ਦੱਸੀ, ਪੁੱਛੀ ਬਾਈ ਨੂੰ ਭੂਮੇ।
ਪੈਸੇ ਬਾਹਲੇ ਆ ਇਹਦੇ।
ਕਿੰਨੇ ਦੇਣੀ? ਕਿੰਨੇ ਦੀ ਦੇਣੀ ਆ? ਦੋ ਹਜ਼ਾਰ ਵਾਲੀ ਗੱਲ ਨਹੀਂ ਕਿ ਦੇਣੀ ਕਿੰਨੇ ਦੀ ਮੈਨੂੰ ਦੱਸ।
ਹੁਣ ਤਾਂ ਬਾਈ ਤੇਰਾ ਸਾਰਾ ਮਾਲ ਲੈਣੇ ਆ ਅਸੀਂ।
ਦੇਣੀ ਕਿੰਨੇ ਦੀ ਆ? ਆ ਤੋਂ ਅੱਗੇ ਤਾਂ ਦੀ ਮਾਰੀ ਦੀ ਗੱਲ।
ਵੀਹ ਦੀਆਂ ਦਾ ਬਾਈ?
ਅਠਾਰਾਂ ਕਹਿੰਦਾ ਹੈਗਾ।
ਅਠਾਰਾਂ ਦੀਆਂ ਦਾ ਜਾਇਜ਼ ਦੇ ਯਾਰ, ਖਾਲੀ ਆ।
ਯਾਰ ਬਾਈ ਮੈਂ ਇਹਨੂੰ ਤਾਂ ਕੀ ਕੋਈ ਦੇਖਾ ਕਾਨ ਝਾਲੀ ਲੈ।
ਲਓ ਬਾਈ ਟਰਾਲੀ ਜੀ ਠੱਲੀ ਖੜਾ ਮਾਲ।
ਹਾਂ।
ਇਹਦਾ ਤੇਰੇ ਬਸਟਾਟਾਂ ਵਾਲੀ ਗੱਲ ਨਹੀਂ ਕੀਤੀ।
ਸਹੀ ਆ।
ਲਓ ਬਈ ਆਹ ਪੱਠ ਦਾ ਸੌਦਾ ਹੋ ਗਿਆ ਸੱਤ ਹਜ਼ਾਰ।
ਆਪੋ ਆਪਣੀ ਯਾਰ, ਆਪੋ ਆਪਣੀ। ਉਹ ਸੌ ਨਾਲ ਕੀ ਹੁੰਦਾ?
ਬਾਈ ਚੰਗਾ ਰਹੇ। ਕਿਹੜਾ ਪਿੰਡ ਆ?
ਆਹੀ ਪਿੰਡ ਹੈ।
ਬਸ ਦੇ ਪੈਸੇ। ਲੈ ਵੀ ਸੌਦਾ ਸਿਰੇ ਚੜ ਗਿਆ, ਬਾਈ ਬੂਟੇ ਨੇ ਲਈ ਆ। ਤੇ ਇਹਦਾ ਵੀ ਇਹੀ ਪਿੰਡ ਆ?
ਇਹੀ ਪਿੰਡ।
ਲੈ ਵੀ ਆਹ ਪੱਠ ਦਾ ਸੌਦਾ ਪੂਰੇ ਸੱਤ ਹਜ਼ਾਰ ਦਾ ਹੋ ਗਿਆ ਪੂਰੇ।
ਸਹੀ ਗੱਲ ਆ।
ਥੱਲੇ ਆ ਗੁੱਟੀ ਥੱਲੇ ਆ, ਫਿਰ ਹੋਊਗੀ ਇਹ।
ਗੁੱਟੀ ਦੇ ਥੱਲੇ ਹੋਣਾ ਹੀ ਨਹੀਂ ਬਾਈ, ਇਹ ਤਾਂ ਨਹੀਂ ਹੋਣੀ ਬਾਈ ਫਿਰ।
ਗੁੱਟੀ ਥੱਲੇ ਹੋਣੀ ਇਹ।
ਕਿਹੜੀ ਐਸ ਪੱਠ ਦੀ ਗੱਲ ਚੱਲੀ ਜਾਂਦੀ?
ਆ ਪੱਠ ਵਾਲੀ।
ਛੱਡੀ ਬਈ ਮੜਾ ਹੱਥ। ਲਓ ਵੀ ਬਾਈ ਪੰਦਰਾਂ ਮੰਗੀ ਜਾਂਦਾ ਹੈ, ਕਾਟੂ ਮਾਲ ਹੀ।
ਕਾਟੂ ਮਾਲ ਕਿਉਂ ਆ ਯਾਰ? ਰੱਖਣ ਵਾਲਾ ਮਾਲ ਆ ਯਾਰ, ਮੈਂ ਕੋਈ ਕਾਟੂ ਇਹਨੂੰ।
ਖੀਰੀ ਆ ਦੰਦੋਂ?
ਹਾਂ ਵੇਖ ਤਾਂ ਮੈਂ।
ਕੀ ਲਾਇਆ ਬਾਈ ਕੋਟ ਵਾਲਿਆ?
ਯਾਰ ਬਾਈ ਦੁੱਧ ਦੁੱਧ ਚੁੰਗਦੀ ਆ ਹਜੇ ਇਹ।
ਸਵਾਈ ਬਹੁਤ
ਲਾ ਯਾਰ ਤੂੰ ਮਾਲਕ।
ਅੱਠ ਹਜ਼ਾਰ ਰੁਪਏ ਦੇ ਰਹੀ ਆ ਬਾਈ।
ਨਹੀਂ ਬਾਈ ਨਹੀਂ ਨਹੀਂ, ਗੁੱਟੀ ਦੇ ਉੱਤੇ ਚਾ।
ਮੈਂ ਕਹਣਾ ਥੱਲੇ ਆ।
ਥੱਲੇ ਨਹੀਂ ਆਉਣਾ।
ਥੱਲੇ ਆਏਗਾ ਫਿਰ ਹੋਊਗਾ ਇਹ।
ਨਹੀਂ ਹੋਣਾ।
ਵੇਖ ਲਾ ਪੰਜ ਪੰਜ ਸੌ ਦੇ ਪਾਏ ਆ ਹੁਣ।
ਨਹੀਂ ਹੁੰਦੇ ਮਹਾ, ਨਹੀਂ ਹੋਣਾ।
ਅੱਠ ਦੀ ਵੀ ਨਹੀਂ ਹੁੰਦੀ।
ਨਹੀਂ ਹੁੰਦੀ।
ਦੋ ਸੌ ਤੇ ਹੁੰਦੀ ਆ।
ਜਮਾ ਹੀ ਨਹੀਂ ਹੁੰਦੀ।
ਲਿਖਾਈ ਵੀ ਉਹ ਤੋਂ ਕਰਾ ਦਿਆਂਗੇ ਯਾਰ।
ਨਹੀਂ ਹੁੰਦੀ ਬਾਈ।
ਲਿਖਾਈ ਤਾਂ
ਪੰਦਰਾਂ ਤੋਂ ਘੱਟ ਦੇਣੀ ਨਹੀਂ ਆਪਾਂ।
ਸਾਢੇ ਅੱਠ ਦੀ ਦੇ ਪਾਠੀ ਯਾਰ।
ਪੰਦਰਾਂ ਤੋਂ ਘੱਟ ਦੇਣੀ ਨਹੀਂ ਵੀਰੇ।
ਲੈ ਵੀ ਹੋ ਸਿੱਧਾ ਕਰਤਾ।
ਹੋ ਸਿੱਧਾ ਆ ਸਿੱਧਾ ਹੋ ਗਿਆ ਆ ਜਾ।
ਕੋਈ ਨਹੀਂ।
ਸਾਹਮਣੇ ਆ ਜੋਤ ਦੇ ਗਿਣ ਪੈਸੇ।
ਯਾਰ ਹੁਣ ਤਾਂ ਫਿਰ ਧੱਕਾ ਕਰਦਾ ਗਾ ਯਾਰ। ਇਹ ਛੱਡ ਕੇ ਥੋੜੀ ਜਾਊਂਗਾ, ਇਹ ਜਿਹਾ ਤਾਂ ਮੈਂ ਨਹੀਂ ਬਾਈ। ਸੌਦੇ ਕਿਹੜੇ ਸਾਰੇ ਹੁੰਦੇ ਵੀ ਮੈਂ ਬੰਦਾ ਪੈਸੇ ਛੱਡ ਛੱਡ ਕੇ
ਤੈਨੂੰ ਮੈਂ ਆਪਦੀ ਸੱਚਾਈ ਤੈਨੂੰ ਦੱਸੀ ਹੈ।
ਉਹ ਗੁੱਟੀ ਸਾਨੂੰ ਮਹਿੰਗੀ ਕਹਿੰਦਾ ਗੁੱਟੀ ਦੀ।
ਕੀ ਦੱਸਦਾ ਇਹ?
ਉਹੀ ਹਜ਼ਾਰ ਦਾ
ਨਹੀਂ, ਗੁੱਟੀ ਨਹੀਂ ਹੋਣੀ ਨਹੀਂ ਉੱਤੇ ਹੋਣੀ ਹੈ।
ਉੱਤੇ ਹੋਊਗੀ। ਹੋਰ ਦਾ ਵੀ ਅੱਡ ਅੱਡ।
ਨਹੀਂ, ਦਸ ਹਜ਼ਾਰ ਤੋਂ ਨਹੀਂ ਹੋਣੀ।
ਚੱਲ ਖੇਡ ਫਿਰ।
ਦਸ ਹਜ਼ਾਰ।
ਕਾਹਦਾ ਇਹਦਾ ਲਾਈ ਇਹਨੇ ਬਾਈ?
ਹਾਂ ਬਾਈ, ਤਰੇਹਠ ਸੌ ਰੁਪਏ ਲਾਇਆ ਬਾਈ ਜੀ।
ਕਿਹੜੇ ਪਿੰਡੋਂ ਲਿਆਂਦਾ ਬਾਬਾ?
ਦੱਸ ਦੇ ਪਿੰਡ, ਦੱਸ ਦੇ ਹੁਣ ਦੱਸ
ਮੱਲਾ। ਕੀ ਮੰਗਿਆ ਬਾਈ?
ਤਰੇਹਠ ਸੌ ਰੁਪਈਆ। ਉਹ ਠੀਕ ਆ ਬਾਈ, ਦੇ ਪੈਸੇ ਮਿਲ ਜਾਂਦੇ ਆ।
ਹੁੰਦਾ ਤਾਂ ਬਸ ਤੈਨੂੰ ਕਹਿਣ ਦੇ।
ਇਹ ਆ ਫੜ ਪਹਿਲਾਂ ਆ ਪੈਂਹਠ ਹੀ ਕਹੂੰਗਾ ਮੈਂ।
ਹੋ ਗਿਆ ਪੈਂਹਠ ਦਾ ਫਿਰ।
ਨਹੀਂ ਨਹੀਂ ਨਹੀਂ।
ਉਹ ਬਾਬਾ ਕੀ ਆਂਦਾ, ਐ ਤਾਂ ਦੱਸੇ ਬਾਬਾ ਆਂਦਾ, ਉਹ ਉਹ ਦੱਸੂਗਾ।
ਸਾਢੇ ਅੱਠ ਦਾ, ਸਾਢੇ ਅੱਠ ਦਾ ਤਾਂ ਸੁੱਖਾਂ ਨੇ ਵੀ ਲੈਣਾਗਾ ਇਹ।
ਨਾ ਲਵੇ ਤਾਂ ਫਿਰ ਕੀ ਖੜਾ ਮੋੜ ਕੇ ਲੈ ਜਾਂਗੇ।
ਯਾਰ ਮੰਡੀ ਲਿਆਇਆ ਵੇਚਣਾ ਕਿ ਮੋੜਨਾ ਤੇ?
ਹੂੰ।
ਅਸੀਂ ਅੱਗੇ ਮੰਡੀ ਵੇਚ ਚੱਲਾਂਗੇ ਕਿ ਨਹੀਂ?
ਆਹ ਵੀ ਗੱਲ ਸਹੀ ਹੈ, ਦੋ ਹੀ ਨੇ ਮੰਡੀ ਵੇਚ ਚਲਾਂਗੇ, ਇਹ ਤਾਂ ਗਲਤ ਗੱਲ ਹੈ ਯਾਰ।
ਉਹ ਫਿਰ ਹੋਰ ਕੀ
ਸਾਰੀ ਉਮਰ ਹੋ ਗਈ।